ਕੀ ਨਾਮ ਕੀ ਆਪਣਾ ਸਰ?
ਨਹੀਂ ਸਰ, ਅਸੀਂ ਅਸੀਂ ਨਾ ਹਜੇ ਅ, ਕਾਰਵਾਈ ਕਰ ਰਹੇ ਹਾਂ, ਪਲੀਜ਼ ਤੁਸੀਂ ਇਹਨੂੰ ਹਜੇ ਠਹਿਰ ਕੇ ਕਰ ਲਿਓ।
ਨਹੀਂ ਸਰ, ਮਤਲਬ
ਹਜੇ ਹੋਰ ਅਸੀਂ ਅੱਗੇ ਜਾਣਾ, ਪਲੀਜ਼ ਇਹਨੂੰ।
ਨਹੀਂ ਸਰ, ਇਸ ਦੁਕਾਨ ਦੇ ਵਿੱਚੋਂ ਕੀ ਕੀ ਸੈਂਪਲ ਭਰੇ ਗਏ ਸੀ?
ਫਾਰਮ ਨਹੀਂ, ਸੈਂਪਲ ਨਹੀਂ ਭਰੇ ਜੀ, ਕੋਈ ਅਸੀਂ ਸੀਜ਼ ਕੀਤਾ ਕੁਝ ਮੈਡੀਸਿਨਸ ਫਾਰਮ ਸੋਲਾਂ ਦੇ ਉੱਤੇ, ਕਿਉਂਕਿ ਇਹਨਾਂ ਦੇ ਨਾ ਕੁਝ ਪਰਚੇਜ਼ ਬਿੱਲ ਦਾ ਇਸ਼ੂ ਸੀਗਾ, ਪਰਚੇਜ਼ ਬਿੱਲ ਨਹੀਂ ਦਿਖਾ ਸਕੇ, ਉਸ ਕਰਕੇ ਦਵਾਈਆਂ ਸੀਜ਼ ਕੀਤੀਆਂ।
ਜੀ ਜੀ। ਸਰ, ਇਸ ਤੋਂ ਪਹਿਲਾਂ ਇੱਕ ਮਤਲਬ ਸਰਾਇਨਾਗਾ ਸੀ, ਇਸ ਤਰ੍ਹਾਂ ਗੈਰ ਕਾਨੂੰਨੀ ਸੀ, ਅਸੀਂ ਵੀ ਕਈ ਵਾਰੀ ਮਿਲੇ, ਤੁਹਾਡੀ ਬੈਠ ਵੀ ਕੀਤੀ, ਉੱਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਨਹੀਂ, ਮੇਰੀ ਕੋਈ ਬਾਈਟ ਨਹੀਂ ਹੋਈ ਸਰ ਤੁਹਾਡੇ ਨਾਲ ਤੇ ਮੈਂ ਤੁਹਾਨੂੰ ਮਿਲਿਆ ਵੀ ਨਹੀਂ ਹੈਗਾ।
ਨਹੀਂ ਜੀ, ਆੜ ਗਿਆ ਮਗਰ ਚਲਾਈ ਹੋਈ ਖਬਰ ਦੇ।
ਹਾਂਜੀ।
ਸਰ, ਇਸ ਮੰਡੀ 'ਚ ਕਿੰਨੇ ਆ ਜਿਹੜੇ ਆ ਲਾਇਸੈਂਸ ਹੈਗੇ ਮੈਡੀਕਲ 'ਚ?
ਨਹੀਂ ਸਰ, ਦੇਖੋ, ਮੈਂ ਸਰਾਏ ਨਾਗਾ ਗਿਆ ਨਹੀਂ, ਉਹ ਐਵੇਂ ਤੁਸੀਂ ਕੀ ਕਹਿ ਰਹੇ ਹੋ?
ਨਹੀਂ, ਆ ਬਰੀਵਾਲਾ 'ਚ ਕਿੰਨੇ ਆ ਜੀ? ਬਰੀਵਾਲਾ 'ਚ ਕਿੰਨੇ ਆ ਮੈਡੀਕਲ?
ਸਰ, ਮੈਨੂੰ ਐਗਜ਼ੈਕਟ ਕਾਊਂਟਿੰਗ ਨਹੀਂ ਪਤਾ। ਮੇਰੀ ਤਾਂ ਅ, ਅੱਜ ਨਸ਼ਿਆਂ ਵਿਰੁੱਧ ਜੰਗ ਹੈ ਜਿਹੜੀ, ਉਹਦੇ ਵਿੱਚ ਅਸੀਂ ਟੀਮ ਚੈਕਿੰਗ ਕਰ ਰਹੇ।
ਅਤੇ ਸਰ, ਫਿਰ ਇਸ ਕੱਲੀ ਦੁਕਾਨ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਜਾਂ ਕੋਈ ਗੁਪਤ ਸੂਚਨਾ?
ਨਹੀਂ, ਇਕੱਲੀ ਦੁਕਾਨ ਦਾ ਸਰ ਕੋਈ ਇਸ਼ੂ ਨਹੀਂ ਹੈ। ਅਸੀਂ ਜਿੱਥੇ ਜਿੱਥੇ ਅਸੀਂ ਅ, ਮਤਲਬ ਇੰਸਪੈਕਟਰ ਸਾਹਿਬ ਦੀ ਜੁਆਇੰਟ ਟੀਮ ਸਾਡੀ ਆਈ ਹੈ, ਕੁਝ ਉੱਪਰੋਂ ਡਾਇਰੈਕਸ਼ਨ ਤੋਂ ਆਉਂਦੀਆਂ ਵੀ ਕਿ ਮਤਲਬ ਉਸ ਅਕੋਰਡਿੰਗ ਹੀ ਜਾਈਦਾ, ਕੋਈ ਇਹਦੇ ਚ ਇਕੱਲੀ ਦੁਕਾਨ ਵਾਲਾ ਕੋਈ ਮੈਟਰ ਨਹੀਂ ਹੈ।
ਹੂੰ ਤੇ ਹੋਰ ਵੀ ਇੱਕ ਦੋ ਚੈੱਕ ਕਰ ਲਈਏ ਜੀ, ਕੁਛ ਮੈਨੂੰ ਲੱਗਦਾ ਹੈ ਜੀ ਮੈਂ।
ਸਰ, ਪਹਿਲਾਂ ਵੀ ਅ, ਚਾਰ ਪੰਜ ਦਿਨ ਪਹਿਲਾਂ, ਦਸ ਦਿਨ ਪਹਿਲਾਂ ਵੀ ਅਸੀਂ ਚੈੱਕ ਕੀਤੇ ਨੇ ਦੋ ਤਿੰਨ ਮੈਡੀਕਲ, ਤੇ ਸਾਰੇ ਪੰਜਾਬ ਅ, ਸਾਰੇ ਪੰਜਾਬ 'ਚ ਹੀ ਇਹ ਪ੍ਰੋਗਰਾਮ ਚੱਲ ਰਿਹਾ। ਇਹਦੇ 'ਚ ਕੋਈ ਕਿਸੇ ਦੁਕਾਨ ਦਾ ਕੋਈ ਸਰ, ਪਲੀਜ਼, ਬਾਕੀ ਅਸੀਂ ਫਿਰ ਹੋਰ ਜਾਣਾ ਹੈ, please.
ਸਰ, ਇੱਕ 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 ਹੋਰ ਬੇਨਤੀ ਉਠਾਈ ਸੀ ਆਵਾਜ਼ ਵੀ, ਝੋਲਾ ਛਾਪ ਡਾਕਟਰਾਂ ਨੇ ਕਿਹਾ ਸੀ ਸਾਡੇ ਕੋਲੇ ਲਾਇਸੈਂਸ ਨਹੀਂ ਹੈਗੇ ਜੀ, ਤੇ ਉਹ ਮੰਨ ਵੀ ਰਹੇ ਲਾਇਸੈਂਸ ਹੈ ਨਹੀਂ ਗੇ ਜੀ, ਫਿਰ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹਨਾਂ ਤੇ।
Thank you, thank you sir, thank you.
ਸਰ, ਮੈਡੀਕਲ ਬਾਰੇ ਵੀ ਮਾੜਾ ਜਿਹਾ ਦੱਸ ਦਿਓ ਜੀ। ਨਹੀਂ ਨਹੀਂ ਨਹੀਂ, ਮੇਨ ਗੱਲਾਂ ਦੇ ਸਵਾਲ ਪੁੱਛਣ ਤੇ ਡਰੱਗ ਇੰਸਪੈਕਟਰ ਸਾਹਿਬ ਬਿਨਾਂ ਜਵਾਬ ਦਿੱਤੇ ਆਪਣੀ ਪੁਲਿਸ ਦੀ ਸੁਰੱਖਿਆ ਗੱਡੀ ਦੇ ਵਿੱਚ ਗੱਡੀ ਤੇ ਚੜ੍ਹ ਕੇ ਜਾਂਦੇ ਦਿਖਾਈ ਦਿੱਤੇ, ਕਰੜੇ ਸੁਰੱਖਿਆ ਪ੍ਰਬੰਧਾਂ ਸਹਿਤ।